ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਉਮੀਦ ਕਰਦੇ ਆ ਆਪਣੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ ਜੀ।
ਹਾਂਜੀ ਜੀ।
ਤੇ ਆਪਾਂ ਅੱਜ ਦੀ ਵੀਡੀਓ ਕਰ ਰਹੇ ਹਾਂ ਸਟਾਰਟ, ਤੇ ਅੱਜ ਵੀ ਇੱਕ ਬੜੀ ਹੀ ਵਧੀਆ ਮੈਸੇਜ ਆਇਆ ਸੀਗਾ। ਅਸੀਂ ਕੱਲ ਰਾਤ ਵੀਡੀਓ ਵੇਖੀ ਆ ਤੇ ਬੜਾ ਹੀ ਸੋਹਣਾ। ਕਹਿੰਦੇ ਆ ਨਾ ਵੀ ਜਦੋਂ ਦੇਸ਼ ਤੇ ਜਦੋਂ ਵੀ ਜ਼ਰੂਰਤ ਪੈਂਦੀ ਹੈ ਸਿੰਘਾਂ ਦੀ, ਤੇ ਸਿੰਘ ਹਮੇਸ਼ਾ ਹੀ ਡਟ ਕੇ ਮੁਕਾਬਲਾ ਕਰਦੇ ਆ ਤੇ ਹਮੇਸ਼ਾ ਹੀ ਤਤਪਰ ਰਹਿੰਦੇ ਆ। ਮਤਲਬ ਕਿ ਚਾਹੇ ਆਪਦੀ ਮਾਨ ਮਰਿਆਦਾ ਦੀ ਗੱਲ ਹੋਵੇ, ਚਾਹੇ ਆਪਦੇ ਹੱਕਾਂ ਦੇ ਲਈ ਹੋਵੇ, ਚਾਹੇ ਆਪਣੇ ਦੇਸ਼ ਦੇ ਵਾਸਤੇ ਜਾਨ ਵਾਰਨੀ ਹੋਵੇ, ਤਾਂ ਹਮੇਸ਼ਾ ਸਿੰਘ ਅੱਗੇ ਹੀ ਰਹਿੰਦੇ ਆ, ਹਨਾ?
ਵੀ ਕਿੱਥੇ ਵੀ ਕੋਈ ਵੀ ਹੁੰਦਾ ਵੀ ਮਤਲਬ ਵੀ ਜਿਵੇਂ ਦਿੱਕਤ ਆਉਂਦੀ ਹੈ ਤੇ ਜਾ ਕੇ ਸਿੰਘ ਹਾਂਜੀ ਬਿਲਕੁਲ।
ਚਾਹੇ ਕਿਸੇ ਦੀ ਹੈਲਪ ਵੀ ਕਰਨੀ ਹੋਵੇ, ਚਾਹੇ ਕੁਝ ਵੀ ਹੋਵੇ, ਤਾਂ ਵੀ ਸਿੰਘ ਆਪਣੇ ਜਿਹੜੇ ਹੈਗੇ ਆ ਖਾਲਸਾ ਪੰਥ ਸਭ ਤੋਂ ਅੱਗੇ ਹੀ ਰਹਿੰਦੇ ਆ, ਸੇਵਾ ਵਿੱਚ ਹੋਵੇ, ਲੜਾਈ ਦੀ ਦੰਗੇ ਹੋਣ ਜਾਂ ਮਤਲਬ ਲੜਾਈ ਕਿਸੇ ਦੇਸ਼ ਨਾਲ ਹੋਵੇ। ਤੇ ਇਸੇ ਤਰ੍ਹਾਂ ਹੀ ਜਦੋਂ ਪਹਿਲਗਾਮ ਦੇ ਵਿੱਚ ਆਪਣੇ ਅਟੈਕ ਹੋਇਆ ਸੀਗਾ, ਆਪਣੇ ਉੱਥੇ ਆਰਮੀ ਵਾਲੇ ਸ਼ਹੀਦ ਹੋਏ ਸੀਗੇ ਜਦੋਂ, ਤੇ ਉਸ ਤੋਂ ਬਾਅਦ ਓਪਰੇਸ਼ਨ ਸੰਧੂਰ ਹੋਇਆ ਸੀਗਾ। ਓਪਰੇਸ਼ਨ ਸੰਧੂਰ ਵਿੱਚ ਜਦੋਂ ਓਪਰੇਸ਼ਨ ਸੰਧੂਰ ਹੋਇਆ ਸੀਗਾ ਨਾ, ਤੇ ਉਦੋਂ ਇੱਕ ਛੋਟਾ ਬੱਚਾ, ਛੋਟਾ ਜਿਹਾ ਬੱਚਾ, ਜਿਹਨੇ ਉਹਦਾ ਨਾਮ Shravandeep Singh ਜੀ, ਜਿਹਨੇ ਓਪਰੇਸ਼ਨ ਸੰਧੂਰ ਵਿੱਚ ਫੌਜ ਦੀ ਵਾਸਤੇ ਚਾਹ ਪਾਣੀ ਰਾਸ਼ਨ ਲੈ ਕੇ ਜਾਂਦਾ ਸੀ ਤੇ ਉਹਨਾਂ ਦੀ ਸੇਵਾ ਕਰਦਾ ਸੀਗਾ, ਤੇ ਬੜਾ ਹੀ ਵਧੀਆ ਲੱਗਿਆ। ਤੇ ਦੇਖੋ ਜੀ, ਆਪਾਂ ਹੋਰ ਤਾਂ ਬਹੁਤ ਚੀਜ਼ਾਂ ਸ਼ੇਅਰ ਕਰ ਦਿੰਨੇ ਆ, ਕਮੈਂਟ ਕਰ ਦਿੰਨੇ ਆ, ਤੇ ਇਹੋ ਜਿਹੀਆਂ ਚੀਜ਼ਾਂ ਆਪਾਂ ਸ਼ੇਅਰ ਨਹੀਂ ਕਰਦੇ, ਇਹੋ ਜਿਹੀਆਂ ਚੀਜ਼ਾਂ ਨੂੰ ਆਪਾਂ ਅੱਗੇ ਨਹੀਂ ਲਿਜਾਂਦੇ। ਕਿਉਂ? ਕਿਉਂਕਿ ਆਪਣੇ ਖੂਨ ਦੇ ਵਿੱਚ ਸਿੱਖੀ ਧਰਮ ਦੇ ਵਿੱਚ ਇਹੀ ਹੈ ਵੀ ਆਪਾਂ ਨੂੰ ਖੂਨ ਮਤਲਬ ਕਹਿੰਦੇ ਨਾ
ਵੀ ਆਪਾਂ ਨੂੰ ਗੁਰੂਆਂ ਤੋਂ ਗੁੜਤੀ ਮਿਲੀ ਹੋਈ ਹੈ ਬਿਲਕੁਲ।
ਗੁੜਤੀ ਮਿਲੀ ਹੈ ਆਪਾਂ ਨੂੰ ਗੁਰੂਆਂ ਤੋਂ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਤੋਂ ਆਪਾਂ ਨੂੰ ਗੁੜਤੀ ਮਿਲੀ ਹੈ ਕਿ ਜਦੋਂ ਇਹ ਦੇਸ਼ ਤੇ ਕੋਈ ਆਫਤ ਆਊਗੀ ਤੇ ਆਪਾਂ ਤਤਪਰ ਆਪਾਂ ਉਦੋਂ ਹੀ ਤਿਆਰ ਰਹਿੰਦੇ ਆ, ਹਨਾ?
ਆਪਣੇ ਬਿਲਕੁਲ ਜੀ।
ਤੇ ਇਸੇ ਤਰ੍ਹਾਂ ਹੀ ਜਿਹੜੇ ਆਪਣੇ Shravandeep Singh ਜੀ ਹੈਗੇ ਆ ਤੇ ਫੌਜ ਨੂੰ ਜਾ ਕੇ ਚਾਹ ਪਾਣੀ ਲੰਗਰ ਛਕਾਉਂਦੇ ਹੈਗੇ, ਤੇ ਕਿੱਡਾ ਸੋਹਣਾ ਵਧੀਆ ਗੱਲ ਲੱਗਦੀ ਹੈ ਵੀ ਆਪਣੇ ਗੁਰੂਆਂ ਤੋਂ ਸਿੱਖਿਆ ਸਿੱਖੀ ਜਿਹੜੀ ਮਿਲੀ ਹੋਈ ਹੈ, ਆਪਦੇ ਅਮਾਨ ਵਾਸਤੇ, ਆਪਦੇ ਧਰਮ ਵਾਸਤੇ, ਆਪਦੇ ਦੇਸ਼ ਲਈ ਜਾਨ ਵਾਰਨ ਵਾਸਤੇ ਆਪਾਂ ਹਮੇਸ਼ਾ ਤਿਆਰ ਰਹਿੰਦੇ ਹਾਂ, ਤੇ ਕਿੰਨੀ ਚੰਗੀ ਗੱਲ ਰਹਿੰਦੀ ਹੈ।
ਤੇ ਇਹੀ ਕਹਿੰਦੇ ਵੀ ਆਪਣੇ ਬੱਚਿਆਂ ਨੂੰ ਆਪਣੇ ਗੁਰੂਆਂ ਦਾ ਇਤਿਹਾ- ਇਤਿਹਾਸ ਦੱਸੋ, ਵਿਖਾਓ, ਤਾਂ ਹੀ ਉਹਨਾਂ ਨੂੰ ਪਤਾ ਲੱਗੇਗਾ।
ਹਾਂਜੀ,
ਵੀ ਆਪਾਂ ਫਿਰ ਬੱਚਿਆਂ ਨੂੰ ਜਦੋਂ ਵੇਖਦੇ ਆ ਨਾ, ਉਦੋਂ ਬੱਚਿਆਂ ਦੇ ਖੂਨ ਵਿੱਚ ਖੂਨ ਖੌਲਦਾ ਵੀ ਹਾਂ ਅਸੀਂ ਵੀ ਗੁਰੂ।
ਤੇ ਅੱਜ ਵੇਖੋ ਜੀ ਕਿੱਡਾ ਮਾਣ ਹੁੰਦਾ, ਤੇ ਅਸੀਂ ਵੀ ਇਸ Shravandeep Singh ਜੀ ਨੂੰ ਬੜਾ ਹੀ ਮਾਣ ਮਹਿਸੂਸ ਕਰਦੇ ਆ ਕਿ ਛੋਟਾ ਜਿਹਾ ਬੱਚਾ ਇੱਕ ਐਡੀ ਵੱਡੀ ਫੌਜ ਦੀ ਸੇਵਾ ਕੀਤੀ ਉਹਨੇ, ਤੇ ਓਪਰੇਸ਼ਨ ਸੰਧੂਰ ਹੋਇਆ ਜਿਹੜਾ ਸਕਸੈਸਫੁਲ ਹੋਇਆ ਸੀਗਾ, ਤੇ ਬੜਾ ਚੰਗਾ ਲੱਗਦਾ। ਤੇ ਤੇ ਬਾਲ ਪੁਰਸਕਾਰ ਵੀ ਮਿਲਿਆ ਸਰਵਣਜੀਤ ਸਿੰਘ ਜੀ ਨੂੰ, ਤੇ ਬੜਾ ਵਧੀਆ ਲੱਗਿਆ Shravandeep Singh ਵੀ ਇੰਨੇ ਆਪਣੇ ਦੇਸ਼ ਦੇ ਵਾਸਤੇ ਸੇਵਾ ਕਰੀ। ਬੜਾ ਵਧੀਆ ਲੱਗਿਆ ਵੀ ਉਹਨੂੰ ਵੇਖ ਲੈ ਕਿੱਡਾ ਛੋਟਾ ਜਿਹਾ ਬੱਚੇ ਤੇ ਕਿੰਨਾ ਉਹਨੂੰ ਆਪਦੇ ਦੇਸ਼ ਪ੍ਰਤੀ ਕਿੱਡਾ ਪਿਆਰ ਹੈਗਾ। ਤੇ
ਜਦੋਂ ਆਪਣੇ ਗੁਰੂ ਗੋਬਿੰਦ ਸਿੰਘ ਸੀ ਉਦੋਂ ਛੋਟੇ ਛੋਟੇ ਬੱਚਿਆਂ ਨੂੰ ਵੇਖ ਲਓ ਦੱਸਦੇ ਹੁੰਦੇ ਸੀ, ਤੇ ਉਦੋਂ ਵੇਖ ਲਓ ਅੱਜ ਉਹ ਸ਼ਹੀਦ ਹੋਏ ਨੇ ਆਪਣੇ ਦੇਸ਼ ਵਾਸਤੇ। ਤੇ ਐਵੇਂ ਆਪਣੇ ਬੱਚਿਆਂ ਨੂੰ ਛੋਟਿਆਂ ਛੋਟਿਆਂ ਨੂੰ ਤੇ ਦੱਸਿਆ ਕਰੋ, ਸਿੱਖੀ ਦਿਖਾਇਆ ਕਰੋ। ਅਸੀਂ ਤਾਂ ਹਰਪ੍ਰੀਤ ਨੂੰ ਆਦੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਇਹਨੂੰ ਅਸੀਂ ਨਾ ਹਰ ਚੀਜ਼ ਸਿਖਾਈਏ, ਦਿਖਾਈਏ ਜੀ, ਬਿਲਕੁਲ ਜੀ।
ਅਸੀਂ ਇਹਨੂੰ ਥੋੜੀ ਦੇਰ ਜ਼ਰੂਰ ਦੱਸੀਏ, ਸਿਖਾਈਏ ਇਹਨੂੰ ਹਰ ਚੀਜ਼ਾਂ ਦਾ, ਸਾਡੇ ਸਿੱਖੀ ਧਰਮ ਦੇ ਬਾਰੇ ਪਿਆ ਪਤਾ ਹੋਣਾ ਚਾਹੀਦਾ। ਆਪਾਂ ਕਿਸੇ ਧਰਮ ਦੇ ਖਿਲਾਫ ਨਹੀਂ, ਨਾ ਕਿਸੇ ਧਰਮ ਨੂੰ ਆਪਾਂ ਕੋਈ ਮਾੜਾ ਚੰਗਾ ਬੋਲਦੇ, ਪਰ ਅੱਜ ਦੇ ਟਾਈਮ ਆਪਣੇ ਮਹਾਰਾਜਾ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਸੁਪੁੱਤਰ ਸ਼ਹੀਦ ਹੋਏ ਨਾ, ਉਹ ਸਿਰਫ ਆਪਣੀ ਆਮ ਆਨ ਬਾਨ ਸ਼ਾਨ ਵਾਸਤੇ ਸ਼ਹੀਦ ਨਹੀਂ ਹੋਏ ਸੀ, ਉਹ ਦੂਜਿਆਂ ਦੀ ਵੀ ਆਨ ਬਾਨ ਸ਼ਾਨ ਵਾਸਤੇ ਸ਼ਹੀਦ ਹੋਏ ਸੀ, ਉਹ ਹਿੰਦੂਆਂ ਵਾਸਤੇ ਵੀ ਸ਼ਹੀਦ ਹੋਏ ਸੀ।
ਬਿਲਕੁਲ ਜੀ। ਹਾਂਜੀ, ਬਿਲਕੁਲ।
ਜਦੋਂ ਕਹਿੰਦੇ ਆ ਕਦੇ ਵੀ ਕੋਈ ਦਿੱਕਤ ਆਉਂਦੀ ਸੀ, ਕਸ਼ਮੀਰ ਵਿੱਚ ਜਦੋਂ ਬੜਾ ਕੁਛ ਦੰਗੇ ਫਸਾਦ ਹੋਏ ਸੀਗੇ ਤੇ ਉਦੋਂ ਵੀ ਸਿੱਖਾਂ ਨੇ ਜਾ ਕੇ ਉੱਥੇ ਹਿੰਦੂਆਂ ਦੀ ਰੱਖਿਆ ਕੀਤੀ ਸੀਗੀ ਕਹਿੰਦੇ ਆ। ਤੇ ਬੜਾ ਹੀ ਜਦੋਂ ਵੀ ਜਿੱਥੇ ਵੀ ਲੋੜ ਪੈਂਦੀ ਹੈ, ਸਿੰਘ ਸਰਦਾਰ ਹਮੇਸ਼ਾ ਹੀ ਅੱਗੇ ਖੜੇ ਹੁੰਦੇ ਆ ਤੇ ਚੰਗਾ ਲੱਗਦਾ।
ਹਾਂਜੀ।
ਇਸੇ ਤਰ੍ਹਾਂ ਹੀ ਆਪਦੇ ਵੀ ਪਰਿਵਾਰ ਵਿੱਚ ਬਾਣੀ ਲਾਓ ਤੇ ਸਿੱਖੀ ਧਰਮ ਨੂੰ ਦਾ ਪ੍ਰਚਾਰ ਵੀ ਕਰਨਾ ਜ਼ਰੂਰੀ ਹੁੰਦਾ। ਲੋੜ ਨਹੀਂ ਆਪਾਂ ਨੂੰ ਪ੍ਰਚਾਰ ਕਰਨ ਦੀ, ਬੜੀ ਇਤਿਹਾਸ ਲੰਮੇ ਆ, ਪਰ ਗੱਲ ਕਰਦੇ ਵੀ ਘਰੇ ਦੱਸਣਾ ਬੜੀ ਜ਼ਰੂਰੀ ਹੁੰਦੀ ਹੈ ਵੀ ਬੱਚਿਆਂ ਨੂੰ ਕੀ ਪਤਾ ਲੱਗਣਾ।
ਹਾਂਜੀ।
ਆਪਣੇ ਹੁਣ ਛੋਟੇ ਛੋਟੇ ਬਾਬੇ ਜੋਰਾਵਰ ਸਿੰਘ, ਫਤਿਹ ਸਿੰਘ ਜੀ ਨੇ ਸ਼ਹੀਦੀਆਂ ਪਾਈਆਂ ਹਨ। ਕਹਿੰਦੇ ਆ ਨਾ ਜਦੋਂ ਕਹਿੰਦੇ ਇੰਨਾ ਤਾਂ ਆਪਾਂ ਨੂੰ ਪਤਾ ਵੀ ਉਹਨਾਂ ਨੂੰ ਦੀਵਾਰ ਵਿੱਚ ਚੁਣਿਆ ਗਿਆ ਸੀ, ਆਪਾਂ ਨੂੰ ਇਹ ਚੀਜ਼ ਦਾ ਨਹੀਂ ਪਤਾ ਨਾ ਜਦੋਂ ਉਸ ਤੋਂ ਪਹਿਲਾਂ ਉਹਨੂੰ ਦਰਖਤਾਂ ਨਾਲ ਫਤਿਹ ਸਿੰਘ ਬਾਬਾ ਤੇ ਜੋਰਾ ਸਿੰਘ ਬਾਬਾ ਜੀ ਨੂੰ ਬੰਨਿਆ ਗਿਆ ਸੀਗਾ ਤੇ ਉਹਨੂੰ ਗਲੇਲਾਂ ਨਾਲ ਉੱਥੇ ਵੱਟੇ ਮਾਰੇ ਗਏ ਸੀਗੇ ਤੇ ਉਹਨਾਂ ਦੀ ਅੱਖ ਫੋੜੀ ਗਈ, ਅੱਖਾਂ 'ਚ ਖੂਨ ਨਿਕਲਦਾ ਪਿਆ ਸੀਗਾ, ਤਾਂ ਵੀ ਉਹ ਜੈਕਾਰੇ ਲਾਉਂਦੇ ਸੀ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਬਿਲਕੁਲ।
ਤੇ ਉਹਨਾਂ ਦਾ ਇਮਾਨ ਨਹੀਂ ਡੋਲਿਆ ਹਨਾ। ਤੇ ਜਦੋਂ ਦੀਵਾਰ ਵਿੱਚ ਚਿਣ ਰਹੇ ਸੀਗੇ ਉਦੋਂ ਆਪਣੇ ਬਾਬਾ ਜੋਰਾਵਰ ਸਿੰਘ ਨੂੰ ਪੁੱਛਿਆ ਕਿ ਤੇਰੇ ਭਰਾ ਨੂੰ ਅਸੀਂ ਮਾਰ ਦਿਆਂਗੇ ਤੇ ਤੁਸੀਂ ਧਰਮ ਕਬੂਲ ਕਰ ਲਓ। ਤੇ ਬਾਬਾ ਜੋਰਾਵਰ ਸਿੰਘ ਅੱਗੋਂ ਵਜ਼ੀਰ ਖਾਨ ਨੂੰ ਜਵਾਬ ਦਿੰਦਾ ਕਿ ਕੀ ਤੇਰੇ ਧਰਮ 'ਚ ਮੌਤ ਨਹੀਂ ਹੁੰਦੀ? ਵਜ਼ੀਰ ਖਾਨ ਕਹਿੰਦਾ ਮੌਤ ਤਾਂ ਹੁੰਦੀ ਹੈ। ਕਹਿੰਦਾ ਜੇ ਉੱਥੇ ਮੌਤ ਹੁੰਦੀ ਹੈ ਤਾਂ ਸਾਡਾ ਧਰਮ ਕੀ ਸਾਨੂੰ ਇਜਾਜ਼ਤ ਦਿੰਦਾ?
ਬਿਲਕੁਲ।
ਹਨਾ ਵੀ ਮੌਤ ਤਾਂ ਹਰੇਕ ਹੀ ਧਰਮ ਵਿੱਚ ਹੋਣੀ ਹੈ, ਚਾਹੇ ਉਹ ਕਿਸੇ ਵੀ ਧਰਮ ਵਿੱਚ ਚਲੇ ਜਾਓ। ਤੇ ਇਸ ਨਾਲ ਜੇ ਕਿਸੇ ਦੇ ਆਪਾਂ ਇਹ ਕਿਸ ਧਰਮ ਦੀ ਆਪਾਂ ਗੱਲਾਂ ਕਰਦੇ ਜਿਹੜਾ ਜ਼ਬਰਦਸਤੀ ਕਿਸੇ ਨੂੰ ਅਪਣਾਇਆ ਜਾਵੇ, ਉਹ ਕਾਹਦਾ ਧਰਮ ਹੈ? ਆਪਾਂ ਕਿਸੇ ਦੇ ਕੋਈ ਆਪੋਜ਼ਿਟ ਗੱਲ ਨਹੀਂ ਕਰ ਰਹੇ, ਪਰ ਇੱਕ ਗੱਲ ਮੈਂ ਆਪਦੇ ਵਿਚਾਰ ਦੱਸਦਾ ਵੀ ਇਹ ਕਿਸ ਚੀਜ਼ਾਂ ਦਾ ਧਰਮ ਹੈ ਜਿਹੜੇ ਆਪਣੇ ਜ਼ਬਰਦਸਤੀ ਅਪਣਾ ਜਾਈਏ, ਜ਼ਬਰਦਸਤੀ ਉਹਨੂੰ ਕਹੀਏ ਵੀ ਤੂੰ ਧਰਮ ਕਬੂਲ ਕਰੋ, ਏਦਾਂ ਨਹੀਂ ਨਾ ਹੁੰਦਾ।
ਤੇ ਐਵੇਂ ਗੱਲ ਹੈ ਵੀ ਮੈਂ ਵੀ ਵੇਖ ਲਓ ਵੀ ਮੈਂ ਪੜ੍ਹੀ ਲਿਖੀ ਜ਼ਿਆਦਾ ਹੈ ਨਹੀਂ ਗੀ, ਮੈਨੂੰ ਵੀ ਨਹੀਂ ਪਤਾ ਸੀ। ਆਪਾਂ ਜਿਵੇਂ ਸੁਣਿਆ ਸੁਣਾਇਆ ਸੀਗਾ, ਜਿਵੇਂ ਵੇਖਦੇ ਸੀਗੇ ਵੀ ਆਪਾਂ ਸ਼ਹੀਦ ਹੋਇਆ ਜਿਵੇਂ, ਤੇ ਮੈਨੂੰ ਨਹੀਂ ਪਤਾ ਸੀ।
ਹਾਂਜੀ।
ਜਦੋਂ ਮੇਰਾ ਹੁਣ ਵਿਆਹ ਹੋਇਆ ਸੀ, ਘਰੇ ਰੋਜ਼ ਬਾਣੀ ਲਾਉਂਦੇ ਆ, ਘਰੇ ਬਾਣੀ ਸੁਣਦੇ ਆ, ਜਾਂ ਘਰੇ ਅਸੀਂ ਬਾਬੇ ਫਿਲਮ ਜਿਹੜੀ ਬਣਾਈ ਉਹ ਵੇਖਦੇ ਆ, ਜਾਂ ਮੈਂ ਇਹਨਾਂ ਤੋਂ ਸੁਣਦੀ ਆ, ਤੇ ਫਿਰ ਮੈਨੂੰ ਜਾ ਕੇ ਪਤਾ ਲੱਗਿਆ ਵੀ ਆਹ ਕੁਛ ਆਪਣੇ ਦੇਸ਼ 'ਚ ਹੋਇਆ।
ਚਾਰ ਸਾਹਿਬਜ਼ਾਦੇ। ਸਾਡੇ ਪਾਪਾ ਜੀ ਜਿਹੜੇ ਸੀਗੇ ਸਾਨੂੰ ਬਾਣੀ ਹਮੇਸ਼ਾ ਸੁਣ ਸੁਣਾਉਂਦੇ ਸੀਗੇ। ਸਵੇਰੇ ਟਾਈਮ ਨਾਲ ਉੱਠ ਕੇ ਉਹਨਾਂ ਨੇ ਬਾਣੀ ਪੜ੍ਹਨੀ, ਸ਼ਾਮ ਨੂੰ ਵੀ ਪੜ੍ਹਨੀ। ਇੱਕ ਫੌਜੀ ਵੀ ਰਿਹਾ ਹੋਇਆ ਸਾਡਾ ਮੇਰਾ ਪਾਪਾ ਜੀ ਸਰਦਾਰ ਵਣਜਾਰ ਸਿੰਘ, ਤੇ ਬਾਣੀ ਤਾਂ ਉਹਨੇ ਨਿਤਨੇਮ ਕਰਨੀ ਕਰਨੀ।
ਹਾਂਜੀ।
ਔਰ ਜਦੋਂ ਵੀ ਸਾਨੂੰ ਗੱਲਾਂ ਸੁਣਾਉਣੀਆਂ ਉਹਨੇ ਗੁਰੂ ਗੋਬਿੰਦ ਸਿੰਘ ਜੀ ਬਾਰੇ, ਚਾਰ ਸਾਹਿਬਜ਼ਾਦਿਆਂ ਬਾਰੇ, ਪੰਜ ਪਿਆਰਿਆਂ ਬਾਰੇ, ਚਾਲੀ ਸਿੱਖਾਂ ਬਾਰੇ, ਜਦੋਂ ਚਾਲੀ ਸਿੱਖ ਦਸ ਲੱਖ ਫੌਜ ਨਾਲ ਲੜ ਚੁੱਕੇ ਸੀਗੇ, ਹਨਾ? ਤੇ
ਇਹ ਗੱਲ ਐ ਆ ਵੀ ਮੇਨ ਮੋਟਿਵ ਮਾਂ-ਬਾਪ ਦਾ ਹੁੰਦਾ ਹੈ ਸਮਝਾਉਣਾ, ਸਿਖਾਉਣਾ ਬੱਚਿਆਂ ਨੂੰ ਵੀ ਆਪਾਂ ਨੇ ਆਪਾਂ ਹੁਣ ਛੋਟਾ ਬੱਚਾ ਨੂੰ ਥੋੜੀ ਪਤਾ ਹੈ, ਇਹਨੂੰ ਦੱਸਾਂਗੇ, ਇਹਨੂੰ ਵਿਖਾਵਾਂਗੇ ਤਾਂ ਹੀ ਪਤਾ ਲੱਗੇ। ਕੁਛ ਕਰਦੇ ਆ ਜਿਹੇ ਹਾਲਾਤ ਹੁੰਦੇ ਜਿੰਦੇ ਬਾਰੇ ਨਹੀਂ ਪਤਾ ਲੱਗਦਾ।
ਹੁਣ ਮੈਂ ਪੱਗ ਬੰਨ੍ਹਦਾ, ਜਦੋਂ ਮੈਂ ਪੱਗ ਬੰਨ੍ਹਦਾ ਤੇ ਦੇਖੋ ਇਹ ਵੀ ਕਹਿ ਦਿੰਦਾ ਮੈਨੂੰ ਵੀ ਪੱਗ ਬੰਨੋ।
ਹਾਂਜੀ।
ਮਤਲਬ ਸਿੱਖੀ ਧਰਮ ਨੂੰ ਆਪਾਂ ਅੱਗੇ ਲੈ ਕੇ ਜਾਵਾਂਗੇ ਤਾਂ ਪਤਾ ਚੱਲੂਗਾ ਨਾ ਬੱਚਿਆਂ ਨੂੰ।
ਬਿਲਕੁਲ ਜੀ।
ਤੇ ਇਦਾਂ ਦੀ ਗੱਲਾਂ ਨੇ ਜੀ, ਸਾਰੇ ਸਪੋਰਟ ਕਰੋ, ਜਿੰਨੇ ਹੋ ਸਕੇ ਸ਼ੇਅਰ ਕਰੋ।
ਤੇ ਜਿੰਨਾ ਹੋ ਸਕੇ ਸਾਡੀ ਵੀਡੀਓ ਨੂੰ ਸ਼ੇਅਰ ਜ਼ਰੂਰ ਜੀ।
ਤੁਸੀਂ ਦੂਜੀਆਂ ਤਾਂ ਵੀਡੀਓ ਬਹੁਤ ਸਾਰੀਆਂ ਸ਼ੇਅਰ ਕਰ ਲੈਂਦੇ ਹੋ, ਪਰ ਆਪਾਂ ਇਹ ਨਹੀਂ ਚਾਹੁੰਦੇ ਕਿ ਸਾਨੂੰ ਇਹਦੇ ਤੋਂ ਇਹੋ ਜਿਹਾ, ਕਈ ਲੋਕ ਇਹ ਵੀ ਸੋਚ ਲੈਂਦੇ ਆ ਵੀ ਇਹ ਸ਼ੇਅਰ ਕਰਾਉਂਦੇ ਆ ਵਿਊਜ਼ ਦੇ ਮਾਰੇ ਕਰਦੇ ਆ। ਨਹੀਂ ਜੀ, ਆਪਾਂ ਸਿੱਖੀ ਧਰਮ ਦਾ ਤੁਸੀਂ ਅੱਗੇ ਆਪਦੇ ਆਪਦੇ ਘਰਾਂ ਵਿੱਚ ਸਿਖਾਓ, ਜਵਾਕਾਂ ਨੂੰ ਦੱਸੋ ਵੀ ਸਾਡੇ ਸਿੱਖ ਧਰਮ ਵਿੱਚ ਕਿੱਡਾ ਵੱਡਾ ਇਤਿਹਾਸ ਹੈ।
ਨਾ ਜੀ, ਵਿਊਜ਼ ਦੀ ਗੱਲ ਨਹੀਂ, ਵੀ ਤਾਂ ਵੈਸੇ
ਇਹੋ ਜਿਹਾ ਇਤਿਹਾਸ ਕਿਸੇ ਵੀ ਧਰਮ ਦੇ ਵਿੱਚ ਨਹੀਂ ਹੈਗਾ ਜਿਹੜਾ ਆਪਣੇ ਧਰਮਾਂ ਦੇ ਵਿੱਚ ਸਿੱਖੀ ਧਰਮ। ਕਿੱਥੇ ਸਵਾ ਲੱਖ ਇਨਸਾਨ ਤੇ ਕਿੱਥੇ ਇੱਕ ਬੰਦਾ ਸਿੱਖ ਸਵਾ ਲੱਖ ਨਾਲ ਲੜ ਜਾਊਗਾ। ਇਹ ਕਿਹੜੀ ਕਿਤਾਬਾਂ 'ਚ ਕਿੱਥੇ ਲਿਖਿਆ? ਇਹ ਸਿਰਫ ਸਿੱਖਾਂ ਦੇ ਇਤਿਹਾਸ 'ਚ ਹੈ, ਸਿੱਖਾਂ ਦੇ ਇਤਿਹਾਸ 'ਚ ਮਿਲਿਆ ਇਹ ਚੀਜ਼ਾਂ, ਹਨਾ?
ਇਤਿਹਾਸ ਵਿੱਚ।
ਤੇ ਬੜੀ ਉਹ ਵੀ ਚੀਜ਼ਾਂ ਸੀ ਜਦੋਂ ਸਾਰਾਗੜ੍ਹੀ ਕਹਿੰਦੇ ਆ ਉੱਥੇ ਲੜਾਈ ਹੋਈ ਸੀਗੀ ਤੇ ਸਿਰਫ ਇੱਕੀ ਸਿੱਖ ਦਸ ਹਜ਼ਾਰ ਫੌਜ ਨਾਲ ਲੜ ਚੁੱਕੀ ਸੀ।
ਮੇਰਾ ਖਾਣਾ
ਕਹਿੰਦੇ ਆ ਨਾ ਬੜੀ ਤਕੜੀ ਤਕੜੀ ਚੀਜ਼ਾਂ ਆਪਣੇ ਇਤਿਹਾਸ ਵਿੱਚ ਹੈਗੀ ਤੇ ਇਹ ਇਤਿਹਾਸ ਅਗਰ ਆਪਾਂ ਆਪਦੇ ਬੱਚਿਆਂ ਨੂੰ ਦੱਸਾਂਗੇ, ਰੂਬਰੂ ਕਰਾਵਾਂਗੇ ਇਹਨਾਂ ਨੂੰ ਇਤਿਹਾਸ ਬਾਰੇ, ਤੇ ਅੱਗੇ ਇਤਿਹਾਸ ਅੱਗੇ ਇਹਨਾਂ ਨੂੰ ਸਮਝ ਆਊਗੀ। ਜੇ ਅੱਜ ਹੀ ਆਪਾਂ ਇਤਿਹਾਸ ਦਾ ਇਹਨਾਂ ਨੂੰ ਕੋਈ ਗੱਲ ਨਾ ਕਰਾਂਗੇ, ਕੁਛ ਨਾ ਕਰਾਂਗੇ, ਇਹਨਾਂ ਨੂੰ ਕੀ ਪਤਾ ਲੱਗਣਾ?
ਜਦੋਂ ਪਹਿਲਾਂ ਪੁਰਾਣੇ ਬਜ਼ੁਰਗ ਹੁੰਦੇ ਸੀ ਨਾ, ਆਪਣੇ ਬੱਚਿਆਂ ਨੂੰ ਆਪਦੇ ਕੋਲ ਲੈ ਕੇ ਬੈਠਦੇ ਸੀ ਰਾਤ ਨੂੰ, ਉਹਨਾਂ ਨੂੰ ਕਹਾਣੀਆਂ ਸੁਣਾਉਣੀਆਂ, ਉਹਨਾਂ ਨੂੰ ਗੱਲਾਂ ਬਾਤਾਂ ਸੁਣਾਉਣੀਆਂ ਗੁਰੂਆਂ ਦੀ। ਉਹ ਟਾਈਮ ਸੀ ਬਹੁਤ। ਅੱਜ ਕੱਲ੍ਹ ਦਾ ਟਾਈਮ ਇਹੋ ਜਿਹਾ ਆ ਗਿਆ ਵੀ ਸਮਾਂ ਹੀ ਹੈ ਨੀ ਗਾ।
ਬਿਲਕੁਲ ਜੀ।
ਸਮਾਂ ਹੀ ਨਹੀਂ, ਨਾ ਪਿਓ ਕੋਲ ਹੈ ਸਮਾਂ ਤੇ ਨਾ ਪੁੱਤ ਕੋਲ ਹੈ। ਬੱਚਿਆਂ ਨੂੰ ਆਪਾਂ ਸਿਖਾਵਾਂਗੇ ਤਾਂ ਉਵੇਂ ਸਿੱਖੇਗਾ। ਹੁਣ ਅਸੀਂ ਵਡਿਆਈ ਦੀ ਗੱਲ ਨਹੀਂ, ਆਪਣੇ ਹਰਪ੍ਰੀਤ ਹਰ ਰੋਜ਼ ਸ਼ਾਮ ਨੂੰ ਪਾਪਾ ਨੂੰ ਕਹਿੰਦਾ, ਪਾਪਾ ਮੈਨੂੰ ਕੋਈ ਕਹਾਣੀ ਸੁਣਾ, ਮੈਨੂੰ ਵਧੀਆ ਸੁਣਾ।
ਮਿੱਟੀ ਨਾ ਪਾ ਬੇਟਾ,
ਵੀ ਉਹ ਗੱਲ ਆਪਾਂ ਨੂੰ ਬੱਚਿਆਂ ਨੂੰ ਟਾਈਮ ਦੇਣਾ ਚਾਹੀਦਾ। ਆਪਾਂ ਬੱਚਿਆਂ ਨੂੰ ਕੋਲ ਬਿਠਾ ਕੇ ਸਿਖਾਵਾਂਗੇ, ਸਮਝਾਵਾਂਗੇ ਤਾਂ ਹੀ ਸਮਝਣਗੇ, ਸਿੱਖਣਗੇ ਜੀ, ਉਹਨਾਂ ਨੂੰ ਪਤਾ ਚੱਲਣਾ ਤੇ ਵੀ ਜਿਹੜਾ ਸਾਡਾ ਟਾਈਮ ਸੀ ਉਹ ਤਾਂ ਲੰਘ ਗਿਆ, ਨਹੀਂ ਪਤਾ ਲੱਗਿਆ। ਤੇ ਇਸ ਕਰਕੇ ਹੁਣ ਆਪਾਂ ਇਹ ਕਹਿੰਦੇ ਹਾਂ ਵੀ ਜਿਹੜਾ ਸਾਡੇ ਕੋਲ ਟਾਈਮ ਖੁੱਸ ਗਿਆ ਨਾ, ਉਹ ਅਸੀਂ ਆਪਦੇ ਬੱਚਿਆਂ ਨੂੰ ਉਹ ਟਾਈਮ ਅਸੀਂ ਸਾਰਾ ਦੱਸੀਏ ਵੀ ਨਾ ਇਹਨਾਂ ਨੂੰ ਪਿੱਛੇ ਨਹੀਂ ਰਹਿਣ ਦੇਣਾ।
ਗੱਲ ਸੁਣ ਲੈ ਬੇਟਾ, ਸਭ ਗੱਲ ਸੁਣ, ਫੇਰ ਦੇ ਪਹਿਲਾਂ ਉਧਰ ਗੱਲ ਸੁਣ ਲੈ।
ਆਪਾਂ ਹਰ ਇੱਕ ਚੀਜ਼, ਹਰ ਇੱਕ ਦੇਸ਼ ਬਾਰੇ ਦੱਸਣਾ ਹੈ, ਪਤਾ ਲੱਗੇ। ਹੁਣ ਇਹਨੂੰ ਛੋਟੇ ਜਿਹੇ ਨੂੰ ਮੈਂ ਪੁੱਛਿਆ, ਮੈਂ ਕਿਹਾ ਬੇਟਾ ਆਪਾਂ ਕਿੱਥੇ ਰਹਿੰਦੇ ਆ? ਮੈਨੂੰ ਕਹਿੰਦਾ ਆਪਾਂ ਇੰਡੀਆ ਵਿੱਚ ਰਹਿੰਦੇ ਹਾਂ। ਤੇ ਮੈਂ ਕਿਹਾ ਸ਼ੁਕਰ ਹੈ ਚੱਲ ਸਕੂਲ ਜਾਂਦਾ, ਇਹਨਾਂ ਤਾਂ ਪੜ੍ਹਨਾ ਲਿਖਣਾ ਸਿੱਖ ਗਿਆ।
ਤੇ ਇਨਸਾਨੀਅਤ ਦੇ ਹਿਸਾਬ ਨਾਲ ਵੇਖੀਏ ਤਾਂ ਬਾਈ ਸਿੱਖ ਧਰਮ ਬਹੁਤ ਅੱਗੇ ਆ, ਤੇ ਹਮੇਸ਼ਾ ਸਿੱਖੀ ਦਾ ਸਤਿਕਾਰ ਕਰੋ, ਆਦਰ ਕਰੋ। ਤਾਂ ਠੀਕ ਹੈ ਜੀ, ਲੱਗਦਾ ਤੁਹਾਨੂੰ ਸਾਡੀ ਵੀਡੀਓ ਠੀਕ ਲੱਗੀ ਹੋਊਗੀ, ਚੰਗੀ ਲੱਗੀ ਹੋਵੇ ਤਾਂ ਸ਼ੇਅਰ ਵੀ ਕਰਨਾ ਤੇ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਕਰਨਾ ਜੀ।
ਬਿਲਕੁਲ ਜੀ, ਸਾਰਿਆਂ ਨੂੰ ਜ਼ਰੂਰ ਕਰਨਾ ਜੀ। ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕੀ ਫਤਿਹ।